ਨਿਮਰਤਾ ਸਹਿਤ ਬੇਨਤੀ ਹੈ ਕਿ ਸਵੇਰ ਨੂੰ ਪੁੰਨਿਆਂ ਦਾ ਸ਼ੁਭ ਦਿਹਾੜਾ ਹੈ, ਸੇਵਾ ਪਹੁੰਚਾ ਕੇ ਆਪਣੇ ਦਸਾਂ ਨਵਾਂ ਦੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸਿਮਰਨਜੀਤ ਕੌਰ।
ਕਿੱਥੋਂ ਦੇ ਵਾਸੀ ਹੋ ਤੁਸੀਂ?
ਅਸੀਂ ਫੱਤੂਢੀਂਗੇ ਦੇ ਰਹਿਣ ਵਾਲੇ ਹਾਂ।
ਇਹ ਮੰਦਿਰ ਦਾ ਕੀ ਰੌਲਾ ਹੈ?
ਮੰਦਿਰ ਦਾ ਰੌਲਾ ਵਾ ਬਈ ਜ਼ਮੀਨ ਦਾ। ਅੱਜ ਤੱਕ ਮੈਨੂੰ ਵੀਹ ਸਾਲ ਹੋ ਗਏ ਨੇ, ਇੱਕੀ ਸਾਲ ਹੋ ਗਏ ਨੇ ਇੱਥੇ ਆਈ ਨੂੰ, ਮੈਂ ਤਾਂ ਕੁਛ ਮੰਦਿਰ ਦਾ ਬਣਿਆ ਦੇਖਿਆ ਨਹੀਂ। ਨਜਾਇਜ਼ ਪੈਲੀ ਵਾਹੀ ਜਾਂਦੇ ਆ, ਖਾਈ ਜਾਂਦੇ, ਬਸ ਕੁਛ ਬਣਾਉਣਾ ਚਾਹੀਦਾ ਕਿ ਨਹੀਂ? ਇੱਥੇ ਕੁਛ ਵੀ ਨਹੀਂ ਬਣਿਆ ਹੈਗਾ ਵੀ ਹੈ। ਪਰ ਗੁਰੂ ਘਰ ਦਾ ਪੈਸਾ, ਕੋਈ ਮੰਦਿਰ ਦਾ ਪੈਸਾ ਕਿਸੇ ਨੂੰ ਕੋਈ ਸੋਭਾ ਨਹੀਂ ਦਿੰਦਾ ਹੈਗਾ। ਇਹ ਅਕਾਲ ਪੁਰਖ ਦਾ ਪੈਸਾ ਤੇ ਅਕਾਲ ਪੁਰਖ ਤੇ ਹੀ ਲੱਗਣਾ ਚਾਹੀਦਾ ਵਾ।
ਤੇ ਪੈਸਾ ਕੌਣ ਖਾ ਰਿਹਾ ਇਸ ਵੇਲੇ ਸਾਰਾ?
ਇਹ ਖਾ ਰਹੇ ਨੇ ਜਿਨ੍ਹਾਂ ਨੇ ਪੈਲੀ ਸਾਂਭੀ ਹੋਈ, ਹੜੱਪੀ ਹੋਈ ਆ।
ਕਿਹਨਾਂ ਨੇ ਪਿੰਡ ਵਾਸੀ ਕੋਈ ਆਵਾਜ਼ ਨਹੀਂ
ਮੱਦੀ ਸਿੰਘ,
ਮੱਦੀ ਮੱਦੀ
ਚੱਕ ਰਹੇ?
ਮੱਦੀ, ਮੱਦਨ ਲਾਲ।
ਮਦਨ ਲਾਲ।
ਮਦਨ ਲਾਲ ਦੇ ਖਿਲਾਫ ਤੁਸੀਂ ਕੋਈ ਆਵਾਜ਼ ਨਹੀਂ ਚੱਕ ਰਹੇ ਪਿੰਡ ਵਾਲੇ?
ਹਾਂਜੀ, ਅਸੀਂ ਉਹਨਾਂ ਦੇ ਖਿਲਾਫ ਵਾਂ। ਸਾਡੀ ਜ਼ਮੀਨ ਕਿਉਂ ਹੜੱਪੀ? ਸਾਨੂੰ ਹੱਕ ਦਿੱਤਾ ਜਾਵੇ।
ਕੋਈ ਸਰਕਾਰੀ ਦਰਬਾਰੇ, ਕੋਈ ਸਰਕਾਰੀ ਦਰਬਾਰੇ ਕਿਤੇ ਚਿੱਠੀ ਪਾਈ ਹੋਵੇ?
ਅਸੀਂ ਮੰਨ ਹਾਂਜੀ,
ਆ ਸਾਰੀਆਂ ਸਾਰੀਆਂ ਬੀਬੀਆਂ ਭੈਣਾਂ ਆਈਆਂ ਹੋਈਆਂ, ਇਹ ਕਾਹਦੇ ਵਾਸਤੇ ਇੱਥੇ ਇਕੱਠੇ ਹੋਏ ਪਏ?
ਨਹੀਂ ਨਹੀਂ, ਇਹ ਇੱਥੇ ਇਸੇ ਕਰਕੇ ਆਏ ਆ ਵੀ ਸਾਨੂੰ ਹੱਕ ਚਾਹੀਦਾ। ਸਾਡਾ ਮੰਦਿਰ ਬਣਨਾ ਚਾਹੀਦਾ, ਸੋਹਣਾ ਸੁਨੱਖਾ ਬਣਨਾ ਚਾਹੀਦਾ। ਅਸੀਂ ਇਹਦੇ ਵਿੱਚੋਂ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਸਾਡੀ ਜ਼ਮੀਨ ਦੇ ਵਿੱਚ। ਅਸੀਂ ਕਬਜ਼ਾ ਲਵਾਂਗੇ, ਹਿੱਕ ਠੋਕ ਕੇ ਲਵਾਂਗੇ। ਸਾਡੇ ਵਿੱਚ ਦਮ ਵਾ, ਅਸੀਂ ਬਹੁਤ ਦਮ ਵਾਲੇ ਬੰਦੇ ਆ ਕਿ ਕਿਉਂਕਿ ਇਸੇ ਬਣਾ ਕੇ ਛੱਡਾਂਗੇ ਕੁਛ। ਪਰ
ਕਦੋਂ ਦਾ ਜਿਹੜਾ ਕਬਜ਼ਾ ਜਿਹੜਾ ਉਹਨਾਂ ਨੇ ਕੀਤਾ ਹੋਇਆ?
ਇਹ ਸੱਤ ਸਾਲ ਦਾ ਕਬਜ਼ਾ ਵਾ।
ਤੇ ਸੱਤ ਸਾਲ ਦਾ ਕੋਈ ਕੋਈ ਹਿਸਾਬ ਕੋਈ ਪਿੰਡ ਵਾਸੀਆਂ ਨੂੰ?
ਸੱਤ ਸਾਲ ਬਾਅਦ ਕੁਛ ਵੀ ਨਹੀਂ ਬਣਿਆ ਇੱਥੇ, ਕੁਛ ਵੀ ਨਹੀਂ ਦਿੱਤਾ, ਕੁਛ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ। ਮੈਂ ਤੇ ਕੁਛ ਦੇਖਿਆ ਨਹੀਂ ਹੈਗਾ, ਕੁਛ ਵੀ ਹਿਸਾਬ ਦਿੱਤਾ
ਪਹਿਲੀ ਵਾਰੀ ਪੁੱਛਿਆ ਹਿਸਾਬ ਕਿਤਾਬ ਤੇ।
ਤੇ ਪੁੱਛਿਆ ਜੀ ਉਹਨਾਂ ਨੂੰ ਹਿਸਾਬ ਕਿਤਾਬ ਤੁਸੀਂ?
ਨਾ ਉਹਨਾਂ ਨੂੰ, ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ, ਪੁੱਛਦੀ ਨਹੀਂ ਪੰਚਾਇਤ, ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ।
ਜੇ ਮੋਟਾ ਮੋਟਾ ਲਾਈਏ ਹਿਸਾਬ ਤੇ ਪੰਜਾਹ ਲੱਖ ਰੁਪਇਆ ਬਣਦਾ।
ਫਿਰ ਹਾਰ ਕੇ ਅਸੀਂ ਆਪਣੇ ਹੱਕ ਡਾ ਕੇ ਆਪਣਾ ਕਬਜ਼ਾ ਲਿਆ ਵਾ, ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ। ਉਹ ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਹਾਂਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ ਪਏ?
ਵੀਰ ਜੀ, ਮਾਮਲਾ ਥੋੜ੍ਹੀ ਜਿਹੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ ਪਚਵੰਜਾ ਛਪੰਜਾ ਸਾਲ ਏਜ ਆ ਮੇਰੀ, ਤੇ ਜਦੋਂ ਦੇ ਅਸੀਂ ਵੇਖਦੇ ਆ, ਮਤਲਬ ਇਹ ਇੱਕ ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਮੰਦਿਰ ਆ, ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ।
ਇਹ ਕਿਹੜਾ ਪਿੰਡ ਹੈਗਾ?
ਫੱਤੂਢੀਂਗਾ। ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ। ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ, ਲਾਲੇ ਪਰਿਵਾਰ ਨੇ, ਇਹ ਵੀ ਸਾਰੇ ਲਗਭਗ ਇੱਥੋਂ ਦੇ ਜੱਦੀ ਨੇ। ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ, ਬੜੀ ਵਧੀਆ ਲੰਗਰ ਜਦੋਂ ਵੀ ਅਸ਼ਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਉਹਾਰ ਆਉਂਦਾ ਸੀ, ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਸੀ। ਔਰ ਬੜਾ ਸੋਹਣਾ ਲੰਗਰ ਦੋ ਤਿੰਨ ਦਿਨ ਚੱਲਦਾ ਸੀ, ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ, ਕੋਈ ਪੈਲੀ ਹੜੱਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ ਨਾ ਕਿਸੇ ਨੇ ਕੋਈ ਕੀਤਾ ਹੀ ਸੀ।
ਇਹ ਬੰਦੇ ਹੁਣ ਜਦੋਂ ਦੇ ਆਏ ਆ, ਉਹ ਮੈਨੂੰ ਮਦਨ ਲਾਲ ਜਦੋਂ ਨਾਂ ਨਾਂ ਰਿਹਾ ਮੱਦੀ, ਉਹ ਬੰਦਿਆਂ ਨੇ ਮਤਲਬ ਪੈਲੀ ਤਾਂ ਤਾਂ ਕਹਿ ਤਾ ਜੀ ਸਾਡੀ ਜੱਦੀ।
ਕੌਣ ਕੌਣ ਪਰਸਨ?
ਵੇਖੋ, ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ, ਉਹ ਕਿਸੇ ਦੀ ਨਹੀਂ ਹੁੰਦੀ, ਉਸ ਧਾਰਮਿਕ ਸੰਸਥਾ ਦੀ ਹੁੰਦੀ ਆ। ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸਾਂਭ ਰਿਹਾ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਆ। ਤੁਸੀਂ ਹੁਣ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੇ।
ਜੀ ਜੀ।
ਬਾਕੀ ਪੁਜਾਰੀ ਸਾਹਿਬ ਖੜੇ ਆ, ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਹੈਲਪ ਉਹਨਾਂ ਨੇ ਕੀਤੀ ਆ।
ਕਿੰਨੀ ਪੈਲੀ ਮੰਦਰ?
ਮੰਦਿਰ ਦੀ ਮੇਰੇ ਖਿਆਲ ਬਾਰਾਂ ਤੇਰਾਂ ਕਿੱਲੇ ਜ਼ਮੀਨ ਆ। ਉਹਦੀ ਜ਼ਮੀਨ ਤਾਂ ਸਾਰੀ ਆਪਣੀ ਚਲੋ ਹੜੱਪ ਅ, ਕ- ਕਰ ਲਈ ਆਪਣੇ ਕਬਜ਼ੇ, ਉਹਦੀ ਆਮਦਨ ਖਾਣੀ ਸ਼ੁਰੂ ਕਰਤੀ। ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪ- ਪਟਾਉਣਾ ਸ਼ੁਰੂ ਕਰਤਾ। ਜਿਹੜੀ ਵੇਖੋ ਜ਼ਮੀਨ ਆਪਾਂ ਚਾਰ ਪੰਜ ਤਿੰਨ ਚਾਰ ਫੁੱਟ ਪੁੱਟ ਦਿੱਤੀ, ਉਹਦੇ ਪੱਲੇ ਕੀ ਰਹਿ ਗਿਆ? ਉਹ ਤਾਂ ਖੋਲੇ ਬਣ ਗਏ। ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ ਦਸ ਪੰਜ ਪੰਜ ਸੱਤ ਸੱਤ ਫੁੱਟ ਤੇ ਉਹ ਤਾਂ ਭਾਜੂ, ਉਹ ਤੇ ਪ੍ਰਾਪਰਟੀ ਹੋ ਗਈ ਬਰਬਾਦ, ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦ ਚ?
ਜੀ ਜੀ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ ਤੇ ਮੈਨੂੰ ਪਾਰਟੀ ਦੇ ਵਿੱਚ ਸੰਨੀ ਰਤੜਾ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਇਸ ਏਰੀਆ ਦਾ ਆਮ ਆਦਮੀ ਪਾਰਟੀ ਤੋਂ ਮੈਂ ਬਲਾਕ ਪ੍ਰਧਾਨ ਹਾਂ ਜੀ ਇੱਥੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਸਲਾ ਮ- ਮੰਦਿਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹੈਗਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਮੰਦਿਰ ਦਾ ਮਸਲਾ ਸੀਗਾ, ਪਹਿਲੋਂ ਤੇ ਮੈਂ ਚੀਜ਼ ਕਹਾਂਗਾ, ਜਿਹੜਾ ਮੰਦਿਰ ਸੀਗਾ ਇਹ ਧਾਰਮਿਕ ਚੀਜ਼ ਹੈਗੀ ਹੈ, ਸਾਰੇ ਇਹ ਪਿੰਡ ਦਾ ਸਾਂਝੀ ਚੀਜ਼ ਸੀਗੀ। ਇਹਦੇ ਵਿੱਚ ਬਿਨਾਂ ਪੁੱਛੇ ਇੱਕ ਬੰਦਾ ਮਿੱਟੀ ਕਿੱਦਾਂ ਚੁਕਾ ਸਕਦਾ ਵਾ? ਜਦੋਂ ਮਿੱਟੀ ਚੁਕਾਉਣ ਲੱਗੇ ਗਿਆ, ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਉੱਥੇ ਗਏ, ਉਹਨਾਂ ਨੇ ਰੋਕਿਆ ਵਾ ਕਿ ਮਿੱਟੀ ਨਾ ਚੁਕਾਈ ਜਾਵੇ, ਇਹ ਸਾਂਝੀ ਜਗ੍ਹਾ ਵਾ ਤੇ ਇਹਦੀ ਮਿੱਟੀ ਤੁਸੀਂ ਕਿਉਂ ਚੁਕਾ ਰਹੇ ਹੋ? ਤਾਂ ਉਲਟ ਐਲੀਗੇਸ਼ਨ ਇਹਨਾਂ ਤੇ ਲਾਇਆ ਜਾ ਰਿਹਾ ਜੀ ਮ- ਸਰਪੰਚ ਕਬਜ਼ਾ ਕਰ ਰਿਹਾ, ਜਦ ਕਿ ਕਬਜ਼ਾ ਨਹੀਂ ਕਰ ਰਹੇ। ਇਹ ਮੰਦਿਰ ਦੀ ਜ਼ਮੀਨ ਵਾਸਤੇ, ਮੰਦਿਰ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ ਕਿ ਮੰਦਿਰ ਦਾ ਕੁਝ ਬਣਾਇਆ ਜਾਵੇ।
ਆਮ ਆਦਮੀ ਪਾਰਟੀ ਦੇ ਜਿਹੜੇ ਅਹ, ਸਰਪੰਚ ਸਾਹਿਬ ਤੇ ਕਹਿ ਕੇ ਇਲਜ਼ਾਮ ਲਾਏ ਜਾਂਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਬੇਬੁਨਿਆਦੀ ਹੈ ਜੀ ਸਾਰੇ ਇਲਜ਼ਾਮ।
ਜਿਹੜਾ ਬਿੱਲਾ ਲੈ ਕੇ ਇਲਜ਼ਾਮ ਲਾਏ ਜਾ ਰਹੇ ਨੇ?
ਬਿਲਕੁਲ ਜੀ, ਉਹ ਵੀ ਬੇਬੁਨਿਆਦ ਹੈ। ਤੁਸੀਂ ਸਾਡੇ ਤੋਂ ਇਲਾਵਾ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਹਿੰਦੂ ਕਮਿਊਨਿਟੀ ਹੈਗੀ, ਸਾਰਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਇਹ ਜਿਹੜੇ ਉਹਨਾਂ ਨੇ ਆਰੋਪ ਲਾਏ ਨੇ, ਸਾਰੇ ਬੇਬੁਨਿਆਦ ਹੈਗੇ ਨੇ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਾਂਗੇ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਦਾਂ ਦੇ ਅਨਸਰ ਜਿਹੜੇ ਹੁੰਦੇ ਆ, ਉਹ ਹਮੇਸ਼ਾ ਜਿਹੜੇ ਭਾਈਚਾਰਾ ਹੁੰਦਾ ਉਹਨੂੰ ਖਰਾਬ ਕਰਦੇ ਨੇ। ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ, ਇਸ ਪਿੰਡ ਦੇ ਵਿੱਚ ਮੰਦਿਰ ਵੀ ਹੈ, ਪੁਰਾਣੀ ਮਸਜਿਦ ਵੀ ਹੈ, ਸਾਰੀ ਕਮਿਊਨਿਟੀਆਂ ਜਿਹੜੀਆਂ ਇਕੱਠੀਆਂ ਰਲ ਮਿਲ ਕੇ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਅੱਜ ਜਿੰਨਾ ਵੀ ਭਾਈਚਾਰਾ ਹੈ, ਮੈਂ ਸਮਝਦਾ ਤੁਹਾਡੇ ਮੀਡੀਆ ਰਾਹੀਂ ਕਹੂੰਗਾ ਸਾਰੇ ਭਾਈਚਾਰੇ ਨੂੰ ਦਿਖਾਇਆ ਜਾਵੇ, ਕਿਉਂਕਿ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਸਾਰੇ ਇੱਥੇ ਇਕੱਠੇ ਰਹਿੰਦੇ ਨੇ। ਪਰ ਇਸ ਬੰਦੇ ਨੇ ਇਹ ਜਿਹੜੇ ਬੇਬੁਨਿਆਦ ਇਲਜ਼ਾਮ ਲਾ ਕੇ ਸਰਪੰਚ ਸਾਹਿਬ ਤੇ ਤੇ ਪਾਰਟੀ ਦੇ ਕੀਤੇ, ਇਸ ਚੀਜ਼ ਦੀ ਸਖਤ ਨਿੰਦਾ ਕਰਦੇ ਹਾਂ।
ਦੇਖੋ ਜੀ, ਪਹਿਲਾਂ ਤਾਂ ਜਿਹੜਾ ਮੰਦਿਰ ਹੈ ਇਹ ਧਾਰਮਿਕ ਪੂਰੇ ਪਿੰਡ ਦਾ ਵੀ ਸਾਂਝਾ, ਔਰ ਇੱਥੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖ ਔਰ ਹਿੰਦੂ ਸਾਰਾ ਭਾਈਚਾਰਾ ਇੱਕ ਹੈ ਔਰ ਸਭ ਬੈਠੇ ਹੋਏ ਨੇ। ਔਰ ਇਹਨਾਂ ਵਿੱਚ ਜਿਹੜੇ ਮਦਨ ਲਾਲ ਸ਼ਰਮਾ ਆ, ਜਿਹੜਾ ਪਿਛਲੇ ਸੱਤ ਸਾਲ ਤੋਂ ਇਸ ਮੰਦਰ ਨੂੰ ਆਪਣਾ ਸਮਝ ਕੇ ਮਾਨ। ਜਿਹੜੇ।
ਕੋਈ ਮੰਦਿਰ ਤੇ ਕੋਈ ਸਵਾਰਿਆ ਨਹੀਂ, ਕੁਛ ਕੀਤਾ ਨਹੀਂ। ਔਰ ਤੁਸੀਂ ਆਪ ਜਾ ਕੇ ਦੇਖੋ ਕਿ ਮੰਦਿਰ ਦੇ ਹਾਲਾਤ ਕੀ ਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਮੰਦਿਰ ਦੇ ਹਾਲਾਤ ਸੱਤ ਸਾਲਾਂ ਤੋਂ ਕੀ ਰਹਿ ਰਹੇ ਨੇ। ਔਰ ਇੱਥੋਂ ਦੀ ਜਿਹੜੀ ਮਾਈਨਿੰਗ ਦੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਆ ਕਿ ਇਹਨਾਂ ਨੇ ਜਦੋਂ ਮਾਈਨਿੰਗ ਕਰਨ ਵਾਸਤੇ ਉਹਨੂੰ ਰੋਕਿਆ ਹੈ, ਤੇ ਉਸ ਤੋਂ ਬਾਅਦ ਥਾਣੇ 'ਚ ਕੰਪਲੇਂਟ ਵੀ ਦਿੱਤੀ ਗਈ ਹੈ, ਤੇ ਉਲਟ ਉਹ ਇਹਨਾਂ ਦੇ ਇਲਜ਼ਾਮ ਲਗਾ ਰਿਹਾ ਵਾ ਕਿ ਇਹ ਮੰਦਿਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਗਦੀਸ਼ ਚੰਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਫੱਤੂਢੀਂਗਾ।
ਅਹ ਕੀ ਮਾਮਲਾ ਕੀ ਹੈਗਾ ਜਿਹੜੇ ਅੱਜ ਜਿਹੜਾ ਇਸ਼ੂ ਬਣਿਆ ਹੋਇਆ ਵਾ ਨਾ ਵਿੱਚ, ਅਹ ਮੰਦਿਰ ਦੀ ਜ਼ਮੀਨ ਨੂੰ ਲੈ ਕੇ?
ਹਾਂਜੀ, ਮੰਦਿਰ ਦੀ ਜ਼ਮੀਨ ਦੋ ਹਜ਼ਾਰ ਦਸ ਤੋਂ ਪਹਿਲਾਂ ਕੋਈ ਇੱਥੇ ਪਿੰਡ ਦਾ ਸਰਪੰਚ ਸੀ ਪੁਰਾਣਾ, ਉਹ ਇਸ ਟਾਈਮ ਇੱਥੇ ਹੈ ਨਹੀਂ ਕੋਈ ਵੀ ਜੀ ਉਹਨਾਂ ਦਾ। ਉਹ ਵਾਹੁੰਦੇ ਸੀਗੇ, ਮੰਦਿਰ ਨੂੰ ਕੁਛ ਦੇ ਦਿੰਦੇ ਸੀ, ਕੋਈ ਉਹਨਾਂ ਦੇ ਵਿਰੁੱਧ ਕੁਛ ਨਹੀਂ ਗੱਲਬਾਤ ਕਰਦਾ ਸੀਗਾ, ਜੋ ਦੇ ਦਿੰਦੇ ਸੀ ਠੀਕ ਆ। ਉਹ ਤੋਂ ਬਾਅਦ ਅਸ਼ੋਕ ਕੁਮਾਰ ਜੀ ਨੇ ਇਹ ਪੈਲੀ ਛਡਾਈ ਉਹਨਾਂ ਤੋਂ।
ਕੀ ਕਦੋਂ ਛੜਾਈ?
ਇਹ ਦੋ ਹਜ਼ਾਰ ਦਸ ਚ, ਨੌ ਜਾਂ ਦਸ ਚ ਛਡਾਈ ਆ, ਦਸ ਚ ਛਡਾਈ ਆ।
ਕਿਹਨਾਂ ਕੋਲੋਂ ਕਿਹਨਾਂ ਕੋਲੋਂ?
ਉਹ ਸਰਪੰਚ ਤੋਂ ਉਹਦੀ ਪੈਲੀ ਫਿਰ ਸਰਪੰਚ ਸਾਹਿਬ ਦੇ ਕੋਲੇ ਉਹਨਾਂ ਨੇ ਉਹਨਾਂ ਨੇ ਫਿਰ ਅਸੀਂ ਇੱਥੇ ਦਸ ਜਾਂ ਗਊਸ਼ਾਲਾ ਬਣਾਈ ਸ਼ਾਹ ਜੀ ਨੇ।
ਕਦੋਂ ਕਦੋਂ ਬਣਾਈ?
ਦੋ ਹਜ਼ਾਰ ਦਸ ਚ ਗਊਸ਼ਾਲਾ ਤਿਆਰ ਕਰਾਈ, ਦੋ ਕਿੱਲੇ ਗਊਸ਼ਾਲਾ ਨੂੰ ਸਰਪੰਚ ਸਾਹਿਬ ਛੱਡੇ ਹੋਏ ਸੀ ਮੇਰੇ, ਮੈਂ ਗਊਸ਼ਾਲਾ ਸੇਵਾ ਦਾ ਮੈਨੂੰ ਮੌਕਾ ਦਿੱਤਾ ਉਹਨਾਂ ਨੇ। ਤੇ ਉਹ ਤੋਂ ਬਾਅਦ ਜਿਹੜੀ ਜ਼ਮੀਨ ਦਾ ਕ- ਆਂਦਾ ਸੀ ਠੇਕਾ, ਉਹ ਮੰਦਿਰ ਤੇ ਲਾਇਆ, ਪੱਥਰ ਪੁੱਥਰ ਲਾਇਆ। ਫਿਰ ਵੇਖੋ ਗਊਸ਼ਾਲਾ ਤੀਹ ਚਾਲੀ ਲੱਖ ਰੁਪਈਆ ਲੱਗਾ, ਜਾ ਕੇ ਵੇਖ ਲਓ ਗਊਸ਼ਾਲਾ।
ਪਰ ਜਿਹੜਾ ਮਦਨ ਲਾਲ ਸ਼ਰਮੇ ਦਾ ਆਰੋਪ ਆ, ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜ਼ਮੀਨ ਦੀ ਮਾਲਕੀ ਉਹਦੇ ਕੋਲ ਆ ਤੇ ਠੇਕਾ ਉਹਦੇ ਕੋਲ ਵੀ ਅਹ, ਤੁਸੀਂ ਛੁਡਾਉਣਾ ਚਾਹੁੰਦੇ ਹੋ, ਕਬਜ਼ਾ ਛੁਡਾਉਣਾ ਚਾਹੁੰਦੇ ਹੋ, ਇਸ ਬਾਬਤ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਦੇਖੋ ਜੀ, ਹੁਣ ਮੰਦਿਰ ਤੇ ਕੋਈ ਪੈਸਾ ਤਾਂ ਲਾ ਨਹੀਂ ਰਹੇ। ਹੁਣ ਉਹ ਸੱਤ ਸਾਲ ਤੋਂ ਮੰਦਿਰ ਉਹ ਜ਼ਮੀਨ ਵਾਹ ਰਹੇ ਆ, ਮੰਦਿਰ ਤੇ ਨਹੀਂ ਕੋਈ ਪੈਸਾ ਲਾਇਆ ਉਹਨੇ।
ਮੰਦਿਰ ਦੀ ਜ਼ਮੀਨ ਜਿਹੜੀ ਉਹ ਕਿਹਦੇ ਨਾਂ ਤੇ ਹੈਗੀ?
ਉਹ ਠਾਕੁਰ ਦੁਆਰੇ ਦੇ ਨਾਂ ਤੇ ਬੋਲਦੀ ਹੈ।
ਇਹ ਕਿਸੇ ਬੰਦੇ ਦੇ ਨਾਂ ਤੇ ਨਹੀਂ ਹੈ?
ਨਹੀਂ, ਠਾਕੁਰ ਦੁਆਰਾ ਨਾਂ ਤੇ ਬੋਲਦੀ ਹੈ।
ਯਾਨੀ ਜਿਹੜੇ ਕਿਸੇ- ਕਿਸੇ ਵੀ ਅ- ਆਦਮੀ ਦੇ ਜਾਂ ਜਿਹੜਾ ਰਹਿੰਦਾ ਉਹਦੇ ਨਾਂ ਤੇ ਨਹੀਂ ਹੈਗੀ?
ਉਹ ਮੈਂ ਕਹਿ ਨਹੀਂ ਸਕਦਾ, ਮੈਂ ਪੜ੍ਹਿਆ ਨਹੀਂ ਕੋਈ ਵੀ। ਬਾਕੀ ਠਾਕੁਰ ਦੁਆਰਾ ਮੰਦਿਰ ਦੇ ਨਾਂ, ਠਾਕੁਰ ਦੁਆਰਾ ਗਊਸ਼ਾਲਾ ਕਮੇਟੀ ਮੰਦਿਰ ਦੇ ਨਾਂ।
ਇੱਕ ਗੱਲ, ਕੀ ਨਾਂ ਤੁਹਾਡਾ?
ਲਖਵੀਰ ਸਿੰਘ ਜੀ।
ਅਹ ਤੁਸੀਂ ਸਰਪੰਚ ਹੋ? ਕਿਹੜੇ ਪਿੰਡ ਤੋਂ?
ਹਾਂਜੀ, ਸਰਪੰਚ ਫੱਤੂਢੀਂਗਾ ਜੀ।
ਸਰਪੰਚ ਸਾਹਿਬ, ਕੱਲ੍ਹ ਇੱਕ ਕਾਨਫਰੰਸ ਹੋਈ ਸੀਗੀ ਤੇ ਉਹ 'ਚ ਤੁਹਾਡੇ ਤੇ ਆਰੋਪ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਕਰ ਰਹੇ ਪਿੰਡ ਦੇ ਜਿਹੜੇ ਮੰਦਰ ਦੀ ਜ਼ਮੀਨ ਆ ਠਾਕਰ ਦੁਆਰਾ ਦੀ, ਤੇ ਮਦਨ ਲਾਲ ਸ਼ਰਮੇ ਦੇ ਆਰੋਪ ਸੀ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਗੱਲ ਹੈ ਜੀ।
ਹਾਂਜੀ,
ਕੋਈ ਇਕੱਠ ਨਹੀਂ ਹੋਇਆ ਕੱਲ੍ਹ ਜਾਂ ਪਰਸੋਂ, ਕੋਈ ਉਹਦੇ ਨਾਲ ਤਾਲਮੇਲ ਨਹੀਂ ਹੋਇਆ। ਜਿੱਦਣ ਉਹ ਮਿੱਟੀ ਪੱਟ ਰਿਹਾ ਸੀ, ਅਸੀਂ ਗਏ ਸੀ ਉੱਥੇ, ਬੰਦੇ ਅਠਾਰਾਂ ਵੀਹ ਬੰਦੇ ਗਏ ਸੀ ਜੀ।
ਠੀਕ ਹੈ ਜੀ।
ਟਰਾਲੀਆਂ ਟਰੈਕਟਰ ਰੋਕੇ ਸੀ, ਟਰਾਲੀਆਂ ਲਿਆ ਕੇ ਥਾਣੇ ਆਈਆਂ ਸੀਗੀਆਂ ਅਤੇ ਇੱਥੋਂ ਟਰਾਲੀ ਵਾਲਾ ਕਹਿ ਗਿਆ ਸੀ ਵੀ ਅਸੀਂ ਮਿੱਟੀ ਨਹੀਂ ਪੱਟਾਂਗੇ ਅੱਜ ਤੋਂ ਲੱਗ। ਉਸ ਤੋਂ ਬਾਅਦ ਕੰਪਲੇਂਟ ਅਸੀਂ ਥਾਣੇ ਦਿੱਤੀ ਸੀ ਪਹਿਲਾਂ ਹੀ।
ਤੇ ਮੰਦਰ ਦੀ ਜਿਹੜੀ ਜ਼ਮੀਨ 'ਚ ਮਿੱਟੀ ਪੱਟੀ ਜਾ ਰਹੀ ਸੀ?
ਮੰਦਰ ਦੀ ਜ਼ਮੀਨ ਚੋਂ ਮਿੱਟੀ ਜੀ
ਠੀਕ ਹੈ।
ਪਹਿਲਾਂ ਵੀ ਦੋ ਤਿੰਨਾਂ ਕਿੱਲਿਆਂ 'ਚ ਪਹਿਲਾਂ ਪੱਟੀ ਸੀ ਤੇ ਤਿੰਨਾਂ ਕਿੱਲਿਆਂ 'ਚ ਹੁਣ ਪੱਟੀ, ਤਿੰਨ ਤਿੰਨ ਫੁੱਟ ਮਿੱਟੀ ਪੱਟ ਗਿਆ ਜੀ।
ਕਦੋਂ ਤੋਂ ਕਰ ਰਹੇ ਕੰਮ ਜੀ?
ਹਾਂਜੀ,
ਕਦੋਂ ਤੋਂ ਕੰਮ ਕਰ ਰਹੇ ਮਾਈਨਿੰਗ ਦਾ?
ਮਾਈਨਿੰਗ ਦਾ ਕੰਮ ਜੀ ਪਹਿਲਾਂ ਵੀ ਦੋ ਵਾਰੀ ਨੇ ਪਹਿਲਾਂ ਕੀਤਾ ਸੀ ਤੇ ਹੁਣ ਉਸ ਤੋਂ ਬਾਅਦ ਫਿਰ ਦੋ ਕਿੱਲੇ ਹੁਣ ਪੱਟੇ ਆ, ਤਿੰਨ ਤਿੰਨ ਫੁੱਟ ਪੱਟ ਗਿਆ ਜੀ।
ਉਹ ਤਾਂ ਕਹਿੰਦੇ ਸਾਡੇ ਅਹ, ਯਾਨੀ ਕਿ ਹਾਲਾਤ ਬੜੇ ਮਾੜੇ ਆ, ਅਸੀਂ ਲੱਖ ਡੇਢ ਲੱਖ ਲਾ ਕੇ ਜੋ ਵੀ ਲੰਗਰ ਦੀ ਵਿਵਸਥਾ ਕਰਦੇ।
ਕੋਈ ਪਿੰਡ 'ਚ ਲੰਗਰ ਨਹੀਂ ਲਾਉਂਦੇ ਜੀ। ਦਾਲ ਦੋ ਕਿਲੋ ਭਾਵੇਂ ਬਣਾਉਂਦੇ ਹੁਣ, ਦੋ ਵਾਰੀ ਆਉਂਦੇ ਆ, ਇੱਕ ਸ਼ਿਵਰਾਤਰੀ ਦੇ, ਇੱਕ ਗੁੱਗੇ ਦੇ। ਦਸ ਪੰਜ ਕਿਲੋ ਦਾਲ ਬਣਾਉਂਦੇ ਹੋਣਗੇ, ਫੁਲਕੇ ਲਾ ਕੇ ਦੋ ਘੰਟੇ ਲੰਗਰ ਚੱਲਦਾ ਜੀ।
ਜਿਹੜੀ ਮਾਈਨਿੰਗ ਦਾ ਵੀ ਪਰਚਾ ਹੋਇਆ ਕਿਸੇ ਦਾ?
ਮਾਈਨਿੰਗ ਦਾ ਪਰਚਾ ਹਜੇ ਨਹੀਂ ਹੋਇਆ ਜੀ। ਅਸੀਂ ਕੰਪਲੇਂਟ ਦਿੱਤੀ ਏ ਤੇ ਕੋਈ ਮਾਈਨਿੰਗ ਵਾਲਿਆਂ ਨੂੰ ਫੋਨ ਐਸ ਐਚ ਓ ਵੀ ਕੀਤੇ ਸੀ, ਅਸੀਂ ਵੀ ਕੀਤੇ ਸੀ, ਹਜੇ ਹੋਇਆ ਨਹੀਂ ਜੀ।
ਮੰਦਰ ਕਿੰਨੇ ਸਾਲ ਪੁਰਾਣਾ ਜੀ?
ਇਹ ਮੰਦਰ ਦੇ ਬਹੁਤ ਸੱਤਰ ਸਾਲ ਪੁਰਾਣਾ ਹੋਏਗਾ, ਸੱਠ ਸੱਤਰ ਸਾਲ।
ਇਹ ਇਹਦੇ ਉੱਤੇ ਕੁਝ ਨਹੀਂ ਬਣਿਆ ਜੀ ਹਜੇ ਕੁਝ ਨਹੀਂ ਕਰ
ਨਹੀਂ, ਪਹਿਲਾਂ ਅੱਜ ਵੇਖੋ ਜੀ, ਜਦੋਂ ਅਸ਼ੋਕ ਸਰਪੰਚ ਸੀ, ਅਸ਼ੋਕ ਕੁਮਾਰ, ਉਹਨੇ ਬਹੁਤ ਬਣਾਇਆ ਸੀ ਮੰਦਰ, ਪੱਥਰ ਲਾਇਆ ਸੀ, ਮੰਦਰ ਦੀ ਬਿਲਡਿੰਗ ਤਿਆਰ ਕੀਤੀ ਸੀ। ਤੇ ਜਦੋਂ ਤੋਂ ਸੱਤ ਸਾਲ ਤੋਂ ਇਹ ਮੱਦੀ ਸ਼ਰਮਾ ਦੇ ਕੋਲ ਪੈਲੀ ਆਈ ਹੈ, ਇੱਕ ਰੁਪਈਆ ਨਹੀਂ ਲੱਗਾ, ਇੱਕ ਰੁਪਈਆ ਵੀ ਪੰਡਤ ਨੂੰ ਤਨਖਾਹ ਨਹੀਂ ਦਿੰਦਾ, ਬਿੱਲ ਟੁੱਟੇ ਆ।
ਮੱਦੀ ਸ਼ਰਮਾ ਨੂੰ ਪਹਿਲੇ ਕਿੱਦਾਂ ਆ ਗਈ?
ਇਹ ਜੀ ਇਹ ਅਸ਼ੋਕ ਕੁਮਾਰ ਸਰਪੰਚ ਸੀ ਤੇ ਗਊਸ਼ਾਲਾ ਦੇ ਵਿੱਚੋਂ ਇਹ ਪੈਲੀ ਇਹਨਾਂ ਨੇ ਸੈਟਿੰਗ ਕਰਤੀ ਵੀ ਚਲੋ ਇਹਨੂੰ ਪੈਲੀ ਜ਼ਿੰਮੇਵਾਰੀ ਲਈ ਵੀ ਮੈਂ ਮੰਦਰ ਦੀ ਦੇਖਭਾਲ ਕਰਾਂਗਾ। ਉਸ ਤੋਂ ਬਾਅਦ ਇਹਨੇ ਕੋਈ ਦੇਖਭਾਲ ਨਹੀਂ ਕੀਤੀ, ਨਾ ਇੱਥੇ ਆਉਂਦਾ ਹੀ ਹੈ। ਸਾਲ ਦੇ ਵਿੱਚ ਕਿਤੇ ਇੱਕ ਦਿਨ ਸ਼ਿਵਰਾਤਰੀ ਵਾਲੇ ਦਿਨ ਆਉਂਦਾ ਹੈ।
ਮੰਦਰ।
ਕਿੱਥੇ ਦੇ?